ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ। ਆਓ ਹੁਣ ਇੱਥੇ ਪਾਣੀ ਦੇ ਰਾਖਾ, ਅੰਗਰੇਜ਼ੀਆਂ ਬੋਲ ਕੇ ਪਾਣੀ ਦੀ ਰਾਖੀ ਨਹੀਂ ਕੀਤੀ ਜਾਂਦੀ।
ਪਾਣੀਆਂ ਦੇ ਮੁੱਦੇ ਉੱਤੇ ਪਾਣੀਆਂ ਨੂੰ ਅੱਗ ਲੱਗਣ ਵਾਲਾ ਕੰਮ ਹੋ ਗਿਆ ਹੈ। ਇਸ ਅੱਗ ਦਾ ਸਿਆਸੀ ਸੇਕ ਵੀ ਕਿਸੇ ਹੋਰ ਨੂੰ ਨਹੀਂ, ਪੰਜਾਬ ਅਤੇ ਪੰਜਾਬੀਆਂ ਨੂੰ ਹੀ ਲੱਗਣਾ ਹੈ। ਪਹਿਲਾਂ ਸੁੱਤੇ ਰਹੇ ਅਤੇ ਹੁਣ ਜਾਗੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਾਰਟੀ ਇਸ ਮੁੱਦੇ ਉੱਤੇ ਧਰਨੇ ਲਾ ਰਹੀ ਹੈ। ਚੰਗਾ ਹੋਵੇ ਜੇ ਪੰਜਾਬ ਵਿੱਚ ਥਾਂ-ਥਾਂ ਧਰਨੇ ਲਾਉਣ ਦੀ ਥਾਂ ਦਿੱਲੀ ਵਿੱਚ ਜਾ ਕੇ ਇੱਕੋ ਵੱਡਾ ਧਰਨਾ ਅਣਮਿੱਥੇ ਸਮੇਂ ਲਈ ਸ਼ੁਰੂ ਕਰਨ ਤਾਂ ਜੋ ਕੇਂਦਰ ਸਰਕਾਰ ਨੂੰ ਪਤਾ ਤਾਂ ਲੱਗੇ। ਨਾਲੇ ਇਸ ਵਿੱਚ arvind kejriwal, ਮਨੀਸ਼ ਸਿਸੋਦੀਆ ਸਮੇਤ ਬਾਕੀ ਕੇਂਦਰੀ ਲੀਡਰਸ਼ਿਪ ਨੂੰ ਸੱਦ ਕੇ ਭਾਸ਼ਣ ਕਰਵਾਉਣ, ਉਹਨਾਂ ਦਾ ਸਟੈਂਡ ਵੀ ਤਾਂ ਪਤਾ ਲੱਗੇ। ਵੈਸੇ ਅੱਜ nangal dam ਜਾਣ ਮੌਕੇ ਮੁੱਖ ਮੰਤਰੀ ਦੇ ਤੇਵਰ ਦੇਖਣ ਵਾਲੇ ਸਨ। nangal dam ਪੁੱਜੇ ਮੁੱਖ ਮੰਤਰੀ ਇਸ ਗੰਭੀਰ ਮੁੱਦੇ ਉੱਤੇ ਹਮਲਾਵਰ ਜ਼ਿਆਦਾ ਨਜ਼ਰ ਆਏ। ਜੇਕਰ ਵਿੱਚ-ਵਿੱਚ ਨਾਟਕੀਪਨ ਨਾ ਕਰਦੇ ਤਾਂ ਪ੍ਰਭਾਵ ਹੋਰ ਵੀ ਵੱਧ ਜਾਣਾ ਸੀ, ਪਰ ਆਦਤਨ ਉਹ ਇਸ ਤੋਂ ਛੁਟਕਾਰਾ ਨਾ ਪਾ ਸਕੇ ਅਤੇ ਪੁਰਾਣੇ ਅੰਦਾਜ਼ ਵਿੱਚ ਹੀ ਪਾਣੀਆਂ ਦੇ ਰਾਖੇ ਲੱਭਦੇ ਹੋਏ ਉਹਨਾਂ ਨੂੰ ਘੇਰਦੇ ਰਹੇ। ਪਾਣੀਆਂ ਦੇ ਮੁੱਦੇ ਉੱਤੇ aam aadmi party ਦੀ ਸਥਿਤੀ ਵੀ congress ਅਤੇ bharti ਜਨਤਾ ਪਾਰਟੀ ਨਾਲੋਂ ਵੱਖਰੀ ਨਹੀਂ। ਜਿਵੇਂ congress ਅਤੇ bjp ਕਈ ਸਾਲਾਂ ਤੋਂ punjab ਵਿੱਚ ਕੁਝ ਹੋਰ ਅਤੇ ਹਰਿਆਣਾ ਵਿੱਚ ਕੁਝ ਹੋਰ ਸਟੈਂਡ ਅਤੇ ਬਿਆਨ ਦਿੰਦੀਆਂ ਨੇ, ਬਿਲਕੁਲ ਉਸੇ ਤਰ੍ਹਾਂ aam aadmi party ਦੀ ਲੀਡਰਸ਼ਿਪ ਕਰਦੀ ਹੈ। ਪਹਿਲੀਆਂ ਦੋ ਪਾਰਟੀਆਂ ਵਾਂਗ aam aadmi party Delhi ਵਿੱਚ ਵੀ ਉਹਨਾਂ ਦੀ ਹੀ ਤਰਜ਼ ਉੱਤੇ ਕੰਮ ਕਰਦੀ ਨਜ਼ਰ ਆਉਂਦੀ ਹੈ। ਫੇਰ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਅੱਜ ਸਖਤ ਸਟੈਂਡ ਲੈਣ ਦਾ ਦਿਖਾਵਾ ਕੀਤਾ, ਕੀ ਉਹ ਨਾਵਰ ਹੋਣਗੇ? ਕੀ ਉਹ aam aadmi party ਦੇ ਸੁਪਰੀਮੋ arvind kejriwal ਅਤੇ punjab ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਅਤੇ ਹਰਿਆਣਾ ਦੀ ਪਾਰਟੀ ਦੀ ਲੀਡਰਸ਼ਿਪ ਦੇ ਸਟੈਂਡ ਦੇ ਉਲਟ ਜਾ ਕੇ ਪੰਜਾਬ ਲਈ ਖੜ੍ਹ ਗਏ ਨੇ ਜਾਂ ਖੜ੍ਹ ਜਾਣਗੇ? ਪਿੱਛੇ ਜਿਹੇ ਮੁੱਖ ਮੰਤਰੀ ਬਦਲੇ ਜਾਣ ਦੀਆਂ ਅਫਵਾਹਾਂ ਵੀ ਬਹੁਤ ਫੈਲੀਆਂ। ਫਿਰ ਅਮਨ ਅਰੋੜਾ ਨੂੰ ਉਹਨਾਂ ਦੀ ਥਾਂ ਉੱਤੇ punjab ਦਾ ਪ੍ਰਧਾਨ ਬਣਾਇਆ ਗਿਆ। ਹੁਣ ਵੀ ਲਗਾਤਾਰ ਕਈ ਮੌਕਿਆਂ ਉੱਤੇ ਮਤਭੇਦ ਵੱਧ ਕੇ ਮਨਭੇਦ ਤੱਕ ਜਾਣ ਦੀ ਚਰਚਾ ਚੱਲਦੀ ਰਹਿੰਦੀ ਹੈ। punjab ਦੀਆਂ ਹੋਰ ਮੰਗਾਂ ਤੇ ਮੁੱਦਿਆਂ ਵਾਂਗ ਪਾਣੀਆਂ ਦਾ ਮੁੱਦਾ ਵੀ ਬਹੁਤ ਅਹਿਮ ਹੈ, ਜਿਸ ਲਈ ਇੱਕ ਨਾ ਇੱਕ ਦਿਨ ਪੂਰੀ ਤਰ੍ਹਾਂ punjab ਲਈ ਖੜ੍ਹੇ ਹੀ ਹੋਣਾ ਪੈਣਾ ਹੈ। ਇਸ ਲਈ ਕੇਂਦਰੀ ਲੀਡਰਸ਼ਿਪ ਤੋਂ ਨਾਬਰ ਹੋਏ ਬਿਨਾਂ ਨਹੀਂ ਸਰਨਾ, ਨਹੀਂ ਤਾਂ ਦੂਜੀਆਂ ਪਾਰਟੀਆਂ ਵਾਂਗ punjab ਵਿੱਚ ਕੁਝ ਹੋਰ ਸਟੈਂਡ ਹੋਏਗਾ ਅਤੇ ਰਾਜਪੁਰਾ ਟੱਪ ਕੇ ਹੋਰ ਸਟੈਂਡ ਹੋਏਗਾ। ਭੂਮਿਕਾ ਲੰਬੀ ਨਾ ਬੰਨ੍ਹ ਕੇ ਇਸ ਮੁੱਦੇ ਉੱਤੇ ਤੁਹਾਨੂੰ ਮੁੱਖ ਮੰਤਰੀ ਸਣੇ ਹੋਰ ਲੀਡਰਾਂ ਦੇ ਸਟੈਂਡ ਦੀ ਝਲਕ ਦਿਖਾਉਣੀ ਚਾਹਾਂਗੇ, ਤਾਂ ਜੋ ਤੁਸੀਂ ਵੀ ਇਸ ਮੁੱਦੇ ਉੱਤੇ ਆਪਣੀ ਨਿਰਪੱਖ ਰਾਏ ਬਣਾ ਸਕੋ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਲੰਬੇ ਚੌੜੇ ਭਾਸ਼ਣ ਦਾ ਸਿਰਫ ਨਾਟਕੀਪਣ ਵਾਲਾ ਹਿੱਸਾ ਦੇਖੋ।
ਕੈਪਟਨ ਸਾਹਿਬ ਕਿੱਥੇ ਨੇ? ਉਹ ਵੀ ਭੱਜ ਭੱਜਨੇ ਅੱਜ ਕੱਲ੍ਹ ਪਾਣੀਆਂ ਦੇ ਰਾਖੇ ਕਿੱਥੇ ਨੇ ਉਹ? ਉਹ ਬੋਲਣ ਹੁਣ ਪਾਣੀਆਂ ਦੇ ਰਾਖੇ। ਉਹ ਤਾਂ ਬੜੇ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਬੜੇ ਬੋਰਡ ਲਵਾ ਲਏ ਸੀਗੇ। ਆਓ ਹੁਣ ਇੱਥੇ ਪਾਣੀ ਦੇ ਰਾਖਾ, ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੀ ਰਾਖੀ ਨਹੀਂ ਕੀਤੀ ਜਾਂਦੀ। ਪਾਣੀ ਦੀ ਰਾਖੀ ਕਰਨ ਵਾਸਤੇ ਅਸੀਂ ਪਾਣੀਆਂ ਦੀ ਰਾਖੀਆਂ ਕਰਨ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ। ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ। punjab ਦੇ bjp ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆਹ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ bhakhra ਨਹਿਰ ਡੇਢ ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਨੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। cm ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਨੂੰ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ, ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਮੈਂ ਇਹੀ- ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
Aam Aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਪਾਰਟੀ ਦੇ ਵਿਧਾਇਕਾਂ ਤੇ ਕੈਬਨਿਟ ਵਿੱਚ ਸ਼ਾਮਲ ਮੰਤਰੀਆਂ ਦੇ ਪੂਰੇ ਲਾਮ ਲਸ਼ਕਰ ਨਾਲ ਅੱਜ ਸਾਹਮਣੇ ਆਏ। ਉਹ ਤਾਂ ਮੀਟਿੰਗ ਵਿੱਚ arvind kejriwal ਦੇ ਸ਼ਾਮਲ ਹੋਣ ਦੀ ਵੀ ਗੱਲ ਕਹਿ ਰਹੇ ਨੇ, ਪਰ ਇਹ ਨਹੀਂ ਦੱਸ ਰਹੇ ਕਿ ਕੇਜਰੀਵਾਲ ਦਾ ਇਸ ਮੀਟਿੰਗ ਵਿੱਚ ਪਾਣੀਆਂ ਦੇ ਮੁੱਦੇ ਉੱਤੇ ਸਟੈਂਡ ਕੀ ਸੀ। ਉਵੇਂ ਸ਼੍ਰੋਮਣੀ ਅਕਾਲੀ ਦਲ arvind kejriwal ਦੀਆਂ ਅੱਜ ਪਾਣੀ ਦੇ ਮੁੱਦੇ ਉੱਤੇ ਪੁਰਾਣੀਆਂ ਵੀਡੀਓ ਜਾਰੀ ਕਰ ਰਿਹਾ ਸੀ, ਜਿਸ ਵਿੱਚ ਕੇਜਰੀਵਾਲ ਹਰਿਆਣਾ ਨੂੰ ਪਾਣੀ ਦੇਣ ਦੀ ਪੈਰਵੀ ਕਰਦੇ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਇਸੇ ਮੌਕੇ ਉਹਨਾਂ ਦੇ ਨਾਲ ਬੈਠੇ ਹੋਏ ਨੇ।
bbmb ਜਿਸ ਦੇ ਵਿੱਚ ਸੱਠ ਪਰਸੈਂਟ ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ, ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ ਸਤਾਰਾਂ ਸੌ ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ ਸੰਤਾਲੀ ਸੌ ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਹਦੇ ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਅੱਜ ਪੰਜਾਬ ਸਰਕਾਰ ਨੇ, ਮਾਨ ਸਾਹਿਬ bhagwant mann ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਣਯੋਗ ਕਨਵੀਨਰ ਸ਼੍ਰੀ arvind kejriwal ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ ਔਰ ਇਹਦੇ ਲਈ ਜਿਹੜੀ ਲੜਾਈ ਹੈ ਉਹ ਹਰ ਤਰ੍ਹਾਂ ਦੀ, ਚਾਹੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕੂਚਿਆਂ ਦੇ ਵਿੱਚ ਉਹ ਲੜਾਈ ਲੜੀ ਜਾਊਗੀ, ਸੰਵਿਧਾਨਿਕ ਲੀਗਲ ਲੜਾਈ ਲੜੀ ਜਾਊਗੀ। ਅੱਜ ਆਲਰੇਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਗਰਾਊਂਡ ਜ਼ੀਰੋ ਦੇ ਉੱਪਰ ਉਤਰ ਕੇ ਖੁਦ ਆਪ dam ਦੇ ਉੱਪਰ ਗਏ ਔਰ ਇਹ ਇਨਸ਼ੋਰ ਕੀਤਾ ਕਿ ਇਹ ਪਾਣੀ ਦੀ ਚੋਰੀ ਹੈ ਉਹ ਨਾ ਹੋਵੇ। ਸੋ ਪਾਣੀ ਦੇ ਦੀ ਰੱਖਿਆ ਦੇ ਲਈ aam aadmi party ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ aam aadmi party ਉਹ ਵਚਨਬੱਧ ਹੈ ਔਰ ਇਹਦੇ ਲਈ ਇਹਦੇ ਲਈ ਕੱਲ ਨੂੰ ਸਵੇਰੇ ਦਸ ਵਜੇ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਬੁਲਾਈ ਜਾ ਰਹੀ ਹੈ ਔਰ ਤਾਂ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਆਪਣਾ ਸਟੈਂਡ ਸਪਸ਼ਟ ਕਰ ਸਕਣ ਔਰ ਕੱਲ੍ਹ ਹੀ ਪਤਾ ਲੱਗ ਜੂਗਾ ਕਿ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ ਤੇ ਕਿਹੜੇ ਪੰਜਾਬ ਦੇ ਦੋਖੀ ਨੇ। ਇਸ ਤੋਂ ਬਾਅਦ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਪੰਜਾਬ ਦੇ bbmb ਦੇ ਪਾਣੀਆਂ ਦੀ ਰੱਖਿਆ ਦੇ ਲਈ, ਇਸ ਚੋਰੀ ਨੂੰ ਰੋਕਣ ਦੇ ਲਈ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਬੁਲਾਇਆ ਜਾ ਰਿਹਾ ਹੈ। ਔਰ ਅੱਜ ਇਹ ਪਰਖ ਦੀ ਘੜੀ ਹੈ ਕਿ bjp ਦੇ ਲੀਡਰ, ਚਾਹੇ ਉਹ ਸੁਨੀਲ ਜਾਖੜ ਨੇ, ਚਾਹੇ ਉਹ ਰਵਨੀਤ ਬਿੱਟੂ ਨੇ, ਚਾਹੇ ਉਹ ਤਰੁਣ ਚੁੱਘ ਨੇ, ਚਾਹੇ ਉਹ ਕੈਪਟਨ amrinder ਸਿੰਘ, ਮਹਾਰਾਣੀ ਪ੍ਰਨੀਤ ਕੌਰ ਹੋਣੀ ਨੇ, ਕਿ ਕਿਹੜੇ ਲੋਕ ਅੱਜ ਪੰਜਾਬ ਦੇ ਪੰਜਾਬ ਦੇ ਪਾਣੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਖੜਦੇ ਨੇ ਜਾਂ ਸਿਰਫ ਔਰ ਸਿਰਫ ਇਹ ਲੋਕ ਆਪਦੀਆਂ ਕੁਰਸੀਆਂ ਬਚਾਉਣ ਦੇ ਲਈ bjp ਦੇ ਇਸ ਧੋਖੇ, ਇਸ ਮੱਕਾਰੀ ਦੇ ਨਾਲ ਖੜਦੇ ਨੇ।
ਪੰਜਾਬ congress ਪ੍ਰਧਾਨ amrinder ਸਿੰਘ ਰਾਜਾ ਵੜਿੰਗ ਵੀ ਅੱਜ ਪਾਣੀ ਸੰਬੰਧੀ ਅੰਕੜੇ ਲੈ ਕੇ ਮੀਡੀਆ ਸਾਹਮਣੇ ਹਾਜ਼ਰ ਹੋਏ। ਉਹਨਾਂ ਆਖਿਆ ਕਿ ਬਾਕੀ ਡੈਮਾਂ ਵਿੱਚ ਤਾਂ ਪਾਣੀ ਹੈ ਹੀ ਨਹੀਂ, ਸਿਰਫ bhakhra dam ਵਿੱਚ ਪਾਣੀ ਹੈ, ਜਿੱਥੋਂ ਹਰਿਆਣਾ ਵਾਧੂ ਪਾਣੀ ਮੰਗ ਰਿਹਾ ਹੈ। ਉਹ ਵਾਧੂ ਪਾਣੀ ਦੇਣ ਉੱਤੇ ਪੰਜਾਬ ਉੱਤੇ ਪੈਣ ਵਾਲੇ ਅਸਰਾਂ ਬਾਰੇ ਵੀ ਦੱਸ ਰਹੇ ਨੇ ਅਤੇ ਕਹਿ ਰਹੇ ਨੇ ਕਿ ਪਾਣੀ ਦੀ ਬੂੰਦ ਵਾਧੂ ਨਹੀਂ ਦੇਣੀ ਚਾਹੀਦੀ। ਫਿਰ ਉਹ bjp ਉੱਤੇ ਨਿਸ਼ਾਨਾ ਸੇਧਦੇ ਹੋਏ ਨਾਲ ਹੀ aam aadmi party ਉੱਤੇ ਕਿਹੜੇ ਸ਼ੱਕ ਦੀ ਗੱਲ ਕਰਦੇ ਨੇ, ਤੁਸੀਂ ਆਪੇ ਦੇਖ ਲਓ।
ਪਾਣੀ ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਆ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਹਾਲਾਤ ਐਸੇ ਹੈ ਕਿ ਆਲਰੇਡੀ ਜਿਹੜੇ ਡੈਮਸ ਹੈਗੇ ਆ ਉਹਨਾਂ ਦੇ ਵਿੱਚ ਪਾਣੀ ਨਿਰੰਤਰ ਘਟਦਾ ਜਾ ਰਿਹਾ। ਜੇ ਮੈਂ ਗੱਲ ਕਰਾਂ ਰਣਜੀਤ ਸਾਗਰ dam ਦੀ, ਤਾਂ ਉਹਦੇ 'ਚ ਬਹੁਤ ਘੱਟ ਪਾਣੀ ਹੁਣ ਹੈਗਾ, ਆਲਰੇਡੀ ਪਾਣੀ ਹੈ ਨਹੀਂਗਾ। ਪੌਂਗ dam ਦਾ ਜਿਹੜਾ ਕਿ ਐਮਟੀ ਹੈਗਾ due to annual maintenance. Bhakra dam ਹੈਗਾ ਜਿਹਦੇ ਵਿੱਚ ਉੱਨੀ ਫੁੱਟ ਜਿਹੜਾ ਹੈ ਸਾਡਾ ਲੈਵਲ ਤੋਂ ਵੱਧ ਜਿਹੜਾ ਪਾਣੀ ਸਾਡੇ ਕੋਲ ਹੈ, ਕੇਵਲ bhakhra dam ਦੇ ਵਿੱਚ ਸਾਡੇ ਕੋਲ ਪਾਣੀ ਹੈਗਾ ਜਿੱਥੋਂ ਇਹ ਪਾਣੀ ਮੰਗ ਰਹੇ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਗਰ ਇਹ ਪਾਣੀ ਅਸੀਂ ਪਚਾਸੀ ਸੌ ਕਿਊਸਿਕ ਜਿਹੜਾ ਅਸੀਂ ਦੇਤਾ, ਇਸ ਤੋਂ ਵੱਧ ਦੇ ਦਿੰਦੇ ਆ, ਤਾਂ ਫਿਰ ਸਾਡਾ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੇ ਜਿਹੜੇ ਸਾਡੇ ਜ਼ਿਲ੍ਹੇ ਨੇ, ਤਕਰੀਬਨ ਹੋਰ ਵੀ ਹੋਏਗਾ, ਇਹ ਵਾਂਝੇ ਰਹਿ ਜਾਣਗੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲੇਗਾ। ਹੋ ਸਕਦਾ ਉਹਨਾਂ ਦੀ ਪੈਡੀ ਵੀ ਅਸੀਂ ਨਾ ਬੀਜ ਸਕੀਏ। ਸੋ ਇਹ ਸਾਡੇ ਪੰਜਾਬ ਦੇ ਹਾਲਾਤ ਹੋ ਸਕਦੇ ਨੇ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ।
ਹੁਣ ਮੈਂ ਇੱਥੇ ਗੱਲ ਕਰਨੀ ਚਾਹਣਾ aam aadmi party ਦੀ। aam aadmi party ਨੇ ਹੁਣ ਇੱਕ ਨਵਾਂ ਨਾਟਕ ਰਚ ਗਿਆ। ਬਿਲਕੁਲ ਅਸੀਂ ਇਸ ਗੱਲ ਦੇ ਨਾਲ ਹਾਂ ਕਿ ਪੰਜਾਬ ਦਾ ਬੂੰਦ ਵੀ ਨਹੀਂ ਜਾਏਗਾ, ਲੇਕਿਨ ਕਿਤੇ ਨਾ ਕਿਤੇ aam aadmi party ਤੇ ਲੋਕ ਸ਼ੱਕ ਕਰਦੇ ਹੈ ਕਿ ਜਿਸ ਪ੍ਰਕਾਰ ਕਿਸਾਨਾਂ ਨੂੰ ਮੋਰਚੇ ਤੋਂ ਉਠਾਇਆ ਗਿਆ ਕਿ ਦਿੱਲੀ ਦੇ ਨਾਲ aam aadmi party ਦੀ ਇੱਕ ਹੀ ਗੱਲ ਹੈਗੀ ਹੈ, ਉਹਨਾਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਹੈ। ਅੱਜ bjp ਦੇ ਖਿਲਾਫ ਇਹ ਨਵਾਂ ਕੰਮ ਚਲਾ ਲਿਆ। ਬਿਲਕੁਲ bjp ਦੀ ਅਸੀਂ ਨਿਖੇਧੀ ਕਰਦੇ ਹਾਂ, ਬਿਲਕੁਲ bjp ਨੂੰ ਧੱਕਾ ਨਹੀਂ ਕਰਨ ਦਿਆਂਗੇ ਪੰਜਾਬ ਦੇ ਨਾਲ, ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਲੇਕਿਨ ਅੱਜ ਸਰਕਾਰ ਕਹਿੰਦੀ ਅਸੀਂ ਪ੍ਰਦਰਸ਼ਨ ਕਰਾਂਗੇ, ਤੁਸੀਂ ਸਰਕਾਰ 'ਚ ਬੈਠੇ ਹੋ, ਤੁਸੀਂ ਕਿਉਂ ਪ੍ਰਦਰਸ਼ਨ ਕਰੋਗੇ? ਮੇਕ ਸ਼ੋਰ ਕਿ ਇੱਕ ਵੀ ਪੰਜਾਬ ਦੀ ਬੂੰਦ ਨਹੀਂ ਜਾਏਗੀ। ਤੁਸੀਂ ਪ੍ਰਦਰਸ਼ਨ ਕਰਕੇ ਕੀ ਦੱਸਣਾ ਚਾਹੁੰਦੇ ਹੋ ਕਿ ਅਗਰ ਪਾਣੀ ਉਹ ਲੈ ਜਾਂਦੇ ਹੈ, ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ।
bjp ਨਾਲ ਸੰਬੰਧਿਤ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਹਾਲਾਤ ਜੰਗ ਵਾਲੇ ਬਣੇ ਹੋਣ ਦਾ ਵਾਸਤਾ ਪਾਉਂਦੇ ਹੋਏ ਕਹਿੰਦੇ ਨੇ ਕਿ ਇੱਕ ਬੂੰਦ ਵੀ ਵਾਧੂ ਪਾਣੀ ਦੀ ਨਹੀਂ ਦਿੱਤੀ ਜਾਏਗੀ। ਫਿਰ ਉਹਨਾਂ ਦੀ ਹੀ ਪਾਰਟੀ ਦੇ ਹਰਿਆਣਾ ਨਾਲ ਸੰਬੰਧਿਤ ਆਗੂ ਅਤੇ ਉੱਥੋਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਤਾਂ ਕੁਝ ਹੋਰ ਹੀ ਬਿਆਨ ਦਾਗੀ ਜਾ ਰਹੇ ਨੇ। ਹਰਿਆਣਾ ਦੇ bjp ਆਗੂ ਤਾਂ ਪੰਜਾਬ ਦੇ ਰਾਹ ਬੰਦ ਕਰਨ ਦੀਆਂ ਧਮਕੀਆਂ ਦੇਈ ਜਾ ਰਹੇ ਨੇ, ਜਿਸ ਬਾਰੇ ਰਵਨੀਤ ਬਿੱਟੂ ਨੇ ਕੁਝ ਨਹੀਂ ਆਖਿਆ। ਹਾਂ, ਉਹ ਕਿਸਾਨਾਂ ਨਾਲ ਚਾਰ ਮਈ ਵਾਲੀ ਉਸ ਮੀਟਿੰਗ ਦਾ ਜ਼ਿਕਰ ਕਰਦੇ ਨੇ ਜਿਹੜੀ ਕਿ ਹੁਣ ਰੱਦ ਹੋ ਗਈ ਹੈ।
ਦੇਖੋ, ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ, ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ, ਕਿਉਂਕਿ ਆਪਦੀ ਕੁਰਸੀ ਬਚਾਉਣੀ ਆ, ਇਲੈਕਸ਼ਨਾਂ ਏ, ਬਾਈ ਇਲੈਕਸ਼ਨ, ਦਿੱਲੀ ਵਾਲੇ ਆਏ ਬੈਠੇ ਆ, ਚੜੇ ਬੈਠੇ ਆ ਉਹਦੇ ਉੱਤੇ, ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਹੈ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਹੈ, ਸਟੇਜ ਵਾਲੀ ਗੱਲ ਕਰਦਾ ਹੈ। ਪਰ ਮੈਂ ਤੁਹਾਨੂੰ ਜਦੋਂ ਵੀ ਆ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ, ਮੈਂ ਵਿਸ਼ਵਾਸ ਨਾਲ ਕਹਿੰਦਾ ਇੱਕ ਬੂੰਦ ਵੀ, ਇੱਕ ਬੂੰਦ ਵੀ bbmb ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ, ਇੱਕ ਬੂੰਦ ਵੀ। ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ। ਮੈਂ ਹੁਣੀ ਆਪਣੇ ਆਪ ਚੇਅਰਮੈਨ bbmb ਬੋਰਡ ਦੇ ਨਾਲ ਗੱਲ ਕੀਤੀ ਆ, ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ, ਜੋ ਮੀਟਿੰਗ 'ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ, ਕਿਸੇ ਨੇ ਦਿੱਤੀਆਂ, ਉਹ ਅਲੱਗ ਗੱਲ ਆ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ, ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ, ਕੋਈ ਕੁਛ ਕਵੇ। ਦੂਜੀ ਗੱਲ, ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ, ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਹੇ ਐਮਐਲਏ, ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਦੂਜੀ ਗੱਲ, ਜਿਹੜੀ ਸਾਡੀ ਮੀਟਿੰਗ ਆ ਚਾਰ ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰਲ ਗਵਰਨਮੈਂਟ ਦੀ, ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਤਾਂ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ, ਬਾਈਕਾਟ ਕਰਾਂਗੇ। ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ, ਇਹ ਮੀਟਿੰਗ ਅੱਗੇ ਨਾ ਵੱਧ ਸਕੇ, ਉਹ ਮੀਟਿੰਗ ਨੂੰ ਸੈਬੋਟਾਈਜ਼ ਕਰਨ ਲਈ, ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਉਰੇ ਤਾਂ ਧਰਨੇ ਚੱਲ ਰਹੇ ਆ, ਉਰੇ ਮੁਜ਼ਾਹਰੇ ਚੱਲ ਰਹੇ ਆ, ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ aam aadmi party ਨੇ ਚੱਲੀ ਆ।
ਅਖੀਰ ਵਿੱਚ ਹੁਣ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਨੂੰ ਦੇਖੋ, ਉਹ ਵੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਉੱਤੇ ਸੰਘਰਸ਼ ਵਿੱਢਣ ਦੀ ਗੱਲ ਕਰੀ ਜਾ ਰਹੇ ਨੇ। ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਮੁੱਦੇ ਉੱਤੇ ਵਿੱਢੇ ਜਾਣ ਵਾਲੇ ਸੰਘਰਸ਼ ਵਿੱਚ ਡਟਵਾਂ ਸਾਥ ਦੇਣ ਦਾ ਐਲਾਨ ਕਰਦੇ ਹੋਏ ਸਿੱਖ ਜਥੇਬੰਦੀਆਂ ਨੂੰ ਇਸ ਮੁੱਦੇ ਉੱਤੇ ਇੱਕ ਹੋਣ ਦੀ ਅਪੀਲ ਕਰ ਰਹੇ ਨੇ।
ਪੰਜਾਬ ਦੀ ਆਰਥਿਕਤਾ ਪਾਣੀ ਹੈ। ਅਜਿਹੀ ਸਮੇਂ ਦੇ ਵਿੱਚ ਪਾਣੀ ਤੇ ਕੋਈ ਵੀ ਡਾਕਾ ਜਿਹੜਾ ਉਹ ਪੰਜਾਬ ਦੇ ਵਜੂਦ ਨੂੰ ਵੱਡਾ ਚੈਲੰਜ ਹੋਵੇਗਾ, ਜੋ ਅੱਜ ਦੀ ਤਰੀਕ ਦੇ ਵਿੱਚ ਕੇਂਦਰ ਸਰਕਾਰ bbmb ਦੇ ਰਾਹੀਂ ਪੰਜਾਬ ਖੋ ਪੰਜਾਬ ਤੋਂ ਪਾਣੀ ਖੋਹਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਸੋ ਅਸੀਂ ਇਹ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਵੀ ਚੁਰਾਸੀ ਦੇ ਦੌਰ ਵੇਲੇ ਇੰਦਰਾ ਗਾਂਧੀ ਨੇ ਐਸਵਾਈਐਲ ਦਾ ਟੱਕ ਲਾ ਕੇ ਇਸ ਕਾਲੇ ਦੌਰ ਦੀ ਆਰੰਭਤਾ ਕੀਤੀ, ਪਰ ਪੰਜਾਬ ਨੇ ਉਸ ਕਿਸੇ ਵੀ ਸਾਜ਼ਿਸ਼ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ, ਉਹਦਾ ਡਟ ਕੇ ਮੁਕਾਬਲਾ ਕੀਤਾ। ਅਸੀਂ ਵੀ ਅੱਜ ਦੇਖ ਰਹੇ ਹਾਂ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਪਿਛਲੀਆਂ ਪੁਰਾਣੀਆਂ ਰਵਾਇਤਾਂ ਦੇ ਮੁਤਾਬਕ ਪੰਜਾਬ ਦੇ ਹੱਕਾਂ ਲਈ ਜਿਹੜੀ ਵੀ ਲੜਾਈ ਅਕਾਲੀ ਦਲ ਲੜਨ ਦੀ ਗੱਲ ਕਰ ਰਿਹਾ, ਅਕਾਲੀ ਦਲ ਦੀ ਅਗਵਾਈ ਜਿਹੜੀ ਆ ਉਸ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਡਟ ਕੇ ਅਸੀਂ ਲੜਾਂਗੇ। ਤੇ ਖਾਸ ਤੌਰ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਸ ਪੰਜਾਬ ਦੇ ਵਜੂਦ ਨੂੰ ਆ ਰਹੇ ਇਸ ਚੁਣੌਤੀ ਦੇ ਖਿਲਾਫ ਇਕਜੁੱਟ ਹੋ ਕੇ ਅਸੀਂ ਲੜਾਈ ਲੜੀਏ। ਸਾਡੀਆਂ ਲੜਾਈਆਂ, ਸਾਡੇ ਵਖਰੇਵੇਂ ਕੋਈ ਅਰਥ ਨਹੀਂ ਰੱਖਦੇ ਜਦੋਂ ਇਸ ਪੰਜਾਬ ਦੇ ਵਜੂਦ ਦੇ ਉੱਤੇ ਵੱਡਾ ਇੱਕ ਡਾਕਾ ਪੈ ਰਿਹਾ ਹੋਵੇ।